ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਚਾਈਨਾ ਦੀ ਤਾਂ ਕੋਈ ਰੀਸ ਕਰ ਹੀ ਨਹੀਂ ਸਕਦਾ, ਕਿਉਂਕਿ ਜਿੰਨਾ ਚਾਈਨਾ ਸਭ ਤੋਂ ਅੱਗੇ ਚੱਲ ਰਿਹਾ, ਹਰ ਇੱਕ ਚੀਜ਼ ਦੀ ਕਾਢ ਉਹਨਾਂ ਦੇ ਵੱਲੋਂ ਕੱਢੀ ਜਾਂਦੀ ਆ। ਪਰ ਭਾਈ ਹੁਣ ਇੱਕ ਵੱਡੀ ਅਫਸੋਸ ਵਾਲੀ ਗੱਲ ਹੋ ਗਈ, ਇੱਕ ਸੋਚਣ ਵਾਲੀ ਗੱਲ ਹੋ ਗਈ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਟੈਲੈਂਟ ਜਿਹੜਾ ਕਿ ਚਾਈਨਾ ਨੇ ਚੋਰੀ ਕਰ ਲਿਆ, ਜਿਸ ਦੀ ਇੱਕ ਵੀਡੀਓ ਸਾਹਮਣੇ ਆਈ ਆ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਚਾਈਨਾ ਵਾਲੇ ਦੀ ਕੀ ਰੀਸ ਕਰਾਂਗੇ, ਕਿ ਉਹ ਲੱਗਦਾ ਕਿਸੇ ਬਾਬੇ ਬੂਬੇ ਦੇ ਇੱਥੇ ਸੰਪਰਕ ਦੇ ਵਿੱਚ ਆ ਗਿਆ ਪਖੰਡੀ ਦੇ, ਤੇ ਆਪਣਾ ਟੈਲੈਂਟ ਭਾਈ ਚੋਰੀ ਹੋ ਗਿਆ। ਹੁਣ ਬਚਾ ਲਓ ਜੇ ਬਚਾਇਆ ਜਾ ਸਕਦਾ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਅਸੀਂ ਇਦਾਂ ਕਿਉਂ ਕਹਿ ਰਹੇ ਹਾਂ, ਤਾਂ ਦੱਸ ਦਈਏ ਕਿ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਨੌਜਵਾਨ ਨੂੰ ਦੇਖ ਰਹੇ ਹੋ, ਤਾਂ ਸਾਡੇ ਤਾਂ ਇੱਥੇ ਪੰਜਾਬ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਪਖੰਡੀ ਬਾਬੇ ਰੋੜਾ ਚੱਕੇ ਤੇ ਤੁਹਾਨੂੰ ਮਿਲ ਜਾਣਗੇ। ਲਗਾਤਾਰ ਲੋਕਾਂ ਦੇ ਵੱਲੋਂ ਘਰਾਂ ਦੇ ਵਿੱਚ ਪੁੱਛਾਂ ਦਿੱਤੀਆਂ ਜਾਂਦੇ ਨੇ, ਡੇਰੇ ਬਣਾਏ ਜਾਂਦੇ ਨੇ। ਤਾਂ ਮੈਂ ਕਿਹਾ ਸਾਡੇ ਤਾਂ ਇੱਥੇ ਪੰਜਾਬ ਦੇ ਵਿੱਚ ਪਖੰਡੀ ਬਾਬਿਆਂ ਦੀ ਘਾਟ ਹੀ ਕੋਈ ਨਹੀਂ, ਪਰ ਹੁਣ ਜਿਹੜਾ ਕਿ ਅਜਿਹਾ ਸੀਨ ਇੱਕ ਚਾਈਨਾ ਦੇ ਮੁੰਡੇ ਦੇ ਵਿੱਚ ਦੇਖਣ ਨੂੰ ਮਿਲਿਆ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਭਾਈ ਸਾਡੇ ਤਾਂ ਪੰਜਾਬ ਦਾ ਬਹੁਤ ਮਸ਼ਹੂਰ ਤੇ ਵੱਡਾ ਜਿਹੜਾ ਟੈਲੈਂਟ ਸੀ ਜਿਹੜਾ ਉਹ ਚੋਰੀ ਹੋ ਗਿਆ, ਜਿਹਦੇ ਨਾਲ ਲੋਕਾਂ ਦੀ ਕਮਾਈ ਹੋ ਰਹੀ ਸੀ। ਲੈ ਵੀ ਹੁਣ ਚਾਈਨਾ ਦੇ ਵਿੱਚ ਵੀ ਜਿੱਥੇ ਦਿਮਾਗ ਲਾ ਕੇ ਚੀਜ਼ਾਂ ਮਸ਼ੀਨਾਂ ਬਣਾਉਂਦੇ ਸੀ, ਪਰ ਹੁਣ ਇਹਨਾਂ ਨੇ ਸੋਚਿਆ ਵੀ ਲੈ ਜਦੋਂ ਪੰਜਾਬ ਦੇ ਵਿੱਚ ਬਿਨਾਂ ਮਿਹਨਤ ਕੀਤੇ, ਬਿਨਾਂ ਦਿਮਾਗ ਲਾਏ ਲੋਕ ਪੈਸੇ ਕਮਾ ਸਕਦੇ ਨੇ, ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ? ਤਾਂ ਫਿਰ ਉਹਨਾਂ ਨੇ ਸਾਡੇ ਜਿਹੜਾ ਪੰਜਾਬ ਦਾ ਇਹ ਟੈਲੈਂਟ ਚੋਰੀ ਕਰ ਲਿਆ, ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਵਿੱਚ ਵੀ ਬਾਬੇ ਆਉਣ ਲੱਗ ਪਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਵੀ ਜਿਵੇਂ ਸਾਡੇ ਪੰਜਾਬ ਦੇ ਵਿੱਚ ਪਖੰਡੀ ਦੇ ਤੁਹਾਨੂੰ ਪਤਾ ਹੀ ਆ ਸਿਰ ਸੁਰ ਘੁਮਾਉਣ ਲੱਗ ਜਾਂਦੇ ਨੇ, ਲੋਕਾਂ ਦੇ ਇਲਾਜ ਕਰਨ ਲੱਗ ਜਾਂਦੇ ਨੇ, ਤਾਂ ਹੁਣ ਚਾਈਨਾ ਦਾ ਬੰਦਾ ਵੀ ਇੱਥੇ ਕਿਸੇ ਬਾਬੇ ਇੱਥੇ ਪਖੰਡੀ ਦੇ ਸੰਪਰਕ ਦੇ ਵਿੱਚ ਆ ਗਿਆ, ਜਿਸ ਦੇ ਚੱਲਦੇ ਹੁਣ ਪੂਰੇ ਚਾਈਨਾ ਦੇ ਵਿੱਚ ਜਿਹੜਾ ਦਾ ਧੂੜ ਮਚਾ ਦਿੱਤੀ, ਹੰਗਾਮਾ ਹੋ ਗਿਆ। ਐ ਸਮਝ ਲਓ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਚਾਈਨਾ ਦੇ ਮੁੰਡੇ ਦੇ ਵਿੱਚ ਜਦੋਂ ਪਖੰਡੀ ਬਾਬਾ ਆ ਜਾਂਦਾ, ਕੋਈ ਸ਼ਹਿ ਸ਼ੂ ਆ ਜਾਂਦੀ ਹੈ, ਤਾਂ ਇਹ ਵੀ ਆਪਣੇ ਪੰਜਾਬ ਦੇ ਪਖੰਡੀਆਂ ਦੇ ਵਾਂਗੂ ਪੂਰਾ ਮਤਲਬ ਜੋਸ਼ ਦਿਖਾਉਂਦਾ, ਜਿਸ ਨੂੰ ਦੇਖ ਕੇ ਸੱਚੀ ਲੋਕ ਇਹੀ ਕਹਿ ਰਹੇ ਨੇ ਕਿ ਭਾਈ ਸਾਡਾ ਤਾਂ ਬਹੁਤ ਮਿਹਨਤ ਦੇ ਨਾਲ ਜਿਹੜਾ ਟੈਲੈਂਟ ਸੀ ਲੋਕਾਂ ਦੇ ਵਿੱਚ ਬਣਾਇਆ ਸੀ, ਵੀ ਬਿਨਾਂ ਪੜ੍ਹਾਈ ਲਿਖਾਈ ਤੋਂ ਲੋਕਾਂ ਨੇ ਚੰਗੀ ਕਮਾਈ ਕਿੱਦਾਂ ਜਾ ਸਕਦੇ ਆ। ਸਾਡਾ ਤਾਂ ਹੁਣ ਚਾਈਨਾ ਨੇ ਉਹ ਵੀ ਟੈਲੈਂਟ ਚੋਰੀ ਕਰ ਲਿਆ। ਲੈ ਵੀ ਹੁਣ ਤਾਂ ਚਾਈਨਾ ਦੇ ਵਿੱਚ ਲੋਕਾਂ ਨੂੰ ਦਿਮਾਗ ਲਾਉਣ ਦੀ ਜਿਹੜੀ ਕਿ ਲੋੜ ਹੀ ਨਹੀਂ ਪਵੇਗੀ। ਪੂਰੇ ਦੇਸ਼ ਦੇ ਵਿੱਚ ਜਿਹੜਾ ਹੰਗਾਮਾ ਮੱਚ ਗਿਆ ਵੀ ਭਾਈ ਬਾਬਾ ਆ ਗਿਆ ਹੁਣ ਚਾਈਨਾ ਦੇ ਵਿੱਚ ਵੀ, ਦੇਖਿਓ ਹੁਣ ਕਿਵੇਂ ਲੋਕਾਂ ਦੇ ਦੁੱਖ ਦਰਦ ਦੂਰ ਹੋਣਗੇ। ਤਾਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ, ਤੇ ਵੀਡੀਓ ਤੇ ਵੀ ਥੋੜੀ ਜਿਹੀ ਨਜ਼ਰ ਮਾਰ ਲੈਂਦੇ ਆ। ਵੀਡੀਓ ਤੁਸੀਂ ਦੇਖ ਹੀ ਲਈ ਹੈ, ਤਾਂ ਹੁਣ ਕਮੈਂਟ ਵੀ ਜ਼ਰੂਰ ਕਰਿਓ। Bureau report, Chankata news.